ਹਾਂਜੀ ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਚੈਨਲ ਤੇ। ਆਜੋ ਜੀ, ਆਪਣਾ ਤੁਹਾਨੂੰ ਜਿਹੜਾ 1 ਤਰੀਕ ਨੂੰ ਆਪਾਂ ਲਾਇਆ ਸੀਗਾ ਜੀ 1509, ਉਹ ਦਿਖਾਉਣੇ ਆ। ਆ ਦੇਖ ਸਕਦੇ ਹੋ, ਤਕਰੀਬਨ ਸਾਰਾ ਨਿਸਾਰੇ ਤੇ ਆ ਜੀ, ਨਿਸਰ ਗਿਆ, ਮੁੰਜਰਾਂ ਥੱਲੇ ਨੂੰ ਮੋੜ ਗਿਆ। ਤਾਂ ਪਾਣੀ ਲਾ ਰਹੇ ਹਾਂ ਜੀ ਆਪਾਂ, ਇੱਕ ਪਾਣੀ ਬਸ ਹੋਰ ਲੱਗਣਾ ਇਹਨੂੰ। ਸਪਰੇਅ ਆਪਾਂ ਕਰਤੀ ਸੀ ਜੀ, ਵਧੀਆ ਚੰਗੇ ਫੰਗੀਸਾਈਡ ਪਾਤੀ ਸੀ। ਆ ਤੁਸੀਂ ਦੇਖ ਸਕਦੇ ਹੋ ਜੀ। ਪੂਰਾ ਸੋਹਣਾ ਨਸਾਰਾ ਲਿਆ ਹੈਗਾ। ਤੇ 5 ਤਰੀਕ ਨੂੰ ਜੀ ਆਪਾਂ ਆਉਣ ਵਾਲੀ ਨੂੰ ਇਹਨੂੰ ਆਪਾਂ ਵੱਢ ਦਿਆਂਗੇ। ਇੱਕ ਪਾਣੀ ਹੋਰ ਲੱਗਣਾ, ਤਾਂ 5 ਤਰੀਕ ਨੂੰ ਇਹਨੂੰ ਆਪਾਂ ਵੱਢ ਦਿਆਂਗੇ। ਕੰਬਾਈਨ ਦਾ ਕੰਮ ਕਰਨਾ ਸ਼ੁਰੂ ਕਰ ਦਿਆਂਗੇ। ਟਰੈਕਟਰ ਆਪਾਂ ਰੱਖਤਾ ਸੀਗਾ ਜੀ। ਤਾਂ ਤਕਰੀਬਨ ਇਹ ਤੋਂ ਬਾਅਦ ਆਪਣਾ ਗੋਭੀ ਦਾ ਪ੍ਰੋਸੈਸ ਚੱਲਣਾ ਹੈਗਾ। ਫੱਕ ਆਪਾਂ ਲਾਤੀ ਸੀ ਜੀ। ਤਾਂ ਬਾਕੀ ਦੇਖਦੇ ਹਾਂ ਵੀ ਸਾਰੀ ਗੋਭੀ ਲਾਈ ਜਾਵੇ ਕਿ ਕੁਛ ਹੋਰ ਵੀ, ਕੋਈ ਹੋਰ ਆਈਟਮ ਦੇਖਦੇ ਹਾਂ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਪੇਜ ਦੇ ਨਾਲ। ਸਤਿ ਸ਼੍ਰੀ ਅਕਾਲ।